ਪੁੱਤ ਪੰਜਾਬ ਦੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਹ YouTube ਤੇ ਸਾਡੀ ਪਹਿਲੀ ਵੀਡੀਓ ਹੈ, ਵੱਧ ਤੋਂ ਵੱਧ ਸਪੋਰਟ ਕਰਿਓ। ਧੰਨਵਾਦ।
ਆ ਕੀ ਕਰਨਾ?
ਮੰਮੀ, ਠੀਕ ਆ?
ਤੂੰ ਪਰੇ ਹੋ ਚੱਲ, ਚੱਲ ਪਰੇ ਹੋ ਜਾ। ਆ ਕਿੱਥੋਂ ਲਿਆਂਦੀ ਹੈਗੀ? ਚਾਹ ਕੇ ਲਿਆਂਦਾ?
ਨਾ ਮੰਮੀ, ਤਾਂ ਤਾਂ ਵੀਡੀਓ।
ਹਾਂਜੀ।
ਐ ਸੀ ਵੀਰ, ਮੈਂ ਨਾ ਇੱਕ ਜ਼ਰੂਰੀ ਗੱਲ ਕਰਨੀ ਸੀ।
ਅੱਛਾ।
ਵੀ ਆਪਾਂ ਨੂੰ ਕੁੜੀ ਦੀ ਤਾਂ ਲੋੜ ਨਹੀਂ।
ਅੱਛਾ ਜੀ।
ਵੀ ਆਪਾਂ ਨੂੰ ਮੁੰਡੇ ਦੀ ਲੋੜ ਆ।
ਕੁੜੀ ਦੀ ਲੋੜ ਨਹੀਂ ਆਪਾਂ ਨੂੰ? ਕਿਉਂ ਨਹੀਂ ਲੋੜ?
ਵੀ ਕੀ ਕਰਾਂ, ਕੁੜੀ ਨੂੰ ਕਿੱਥਾ ਪੈਣਾ ਲਾਉਣਾ ਪੈਂਦਾ।
ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਹਸਪਤਾਲ ਜਾਏ ਆਉਂਦੇ ਹਾਂ।
ਚਲੋ ਠੀਕ ਹੈ, ਠੀਕ ਹੈ।
ਡਾਕਟਰ ਨੇ, ਹਾਂ, ਡਾਕਟਰ ਨੇ ਤਾਂ ਪਤਾ ਕਰ ਲੈਂਦੇ ਹਾਂ ਆਪਾਂ।
ਹੂੰ ਹੂੰ ਪਤਾ ਕਰ।
ਚੱਲੀਏ ਫਿਰ?
ਚਲੋ।
ਚਲੋ ਫਿਰ। ਮੇਰੀ ਗੱਲ ਸੁਣੋ ਜੀ।
ਅੱਛਾ ਜੀ।
ਆਪਾਂ ਹਸਪਤਾਲ ਤਾਂ ਜਾਏ।
ਠੀਕ ਹੈ ਜੀ।
ਹੁਣ ਤਾਂ ਤੇਰੇ ਸਾਹਮਣੇ ਆਪਾਂ ਡਾਕਟਰ ਨਾਲ ਗੱਲ ਕਰਕੇ ਆਏ ਆ।
ਠੀਕ ਹੈ ਜੀ।
ਠੀਕ ਹੈ, ਤੇ ਆਪਾਂ ਉਹਦੀ ਵਾਸ਼ਿੰਗ ਕਰਵਾਤੀ ਆ।
ਠੀਕ ਹੈ, ਠੀਕ ਹੈ ਜੀ।
ਇਹ ਤੋਂ ਬਾਅਦ ਆਪਣੇ ਮੁੰਡਾ ਹੀ ਹੋਊਗਾ।
ਠੀਕ ਹੈ ਜੀ।
ਠੀਕ ਹੈ।
9 ਮਹੀਨੇ ਬੀਤ ਜਾਣ ਤੋਂ ਬਾਅਦ।
ਬਈ ਵਧਾਈਆਂ ਹੋਣ।
ਨਹੀਂ ਜੀ।
ਮੁੰਡਾ ਹੋਇਆ ਜੀ।
10 ਸਾਲ ਬੀਤ ਜਾਣ ਤੋਂ ਬਾਅਦ।
ਔਰ ਇਹ ਕਿੰਨਾ ਕੁ ਚਿਰ ਐਵੇਂ ਖੇਡੀ ਜਾਵਾਂਗੇ? ਡੈਡੀ ਤੋਂ ਫੋਨ ਹੀ ਮੰਗਦੇ ਆ ਯਾਰ, ਹੋਰ ਕੀ ਆ ਯਾਰ। ਡੈਡੀ, ਮੈਨੂੰ ਆਈਫੋਨ ਚਾਹੀਦਾ ਹੈ।
ਠੀਕ ਹੈ ਪੁੱਤ, ਹਾਂਜੀ। ਆਈਫੋਨ ਲਿਆ ਲਓ ਤਾਂ ਕੱਲ।
ਠੀਕ ਹੈ।
ਆ ਲੈ ਭਾਈ ਤੇਰਾ ਫੋਨ।
Thank you daddy. ਆਹ ਯਾਰ, ਤਾਂ ਬੜੀ ਤਗੜਾ ਫੋਨ ਲਿਆਂਦਾ ਮੇਰੇ ਡੈਡੀ ਨੇ, ਚੀਜ਼ ਵਧੀਆ ਲਿਆਂਦੀ ਆ ਫਿਰ।
ਥੱਕ ਗਿਆ ਬਾਹਰ ਲੱਗੇ ਬਾਜ਼ਾਰ ਦਾ ਤੇ ਤਾਂ ਥਕਾ ਦੇ ਜਵਾਕ ਜਾਏ, ਬੜਾ ਗੁੱਸਾ ਤੇ ਜਵਾਕ ਜਾ।
ਤਾਂ ਫੋਨ ਹੀ ਬੜਾ ਤਗੜਾ ਜਿਹੜਾ ਵਾਲੀ ਹੋਣੀ ਸੀ।
ਹੁਣ ਪੜਿਆ ਵੀ ਮਾਰ ਕੇ, ਫਿਰ ਪੜਿਆ ਵੀ ਮਾਰ ਕੇ ਹੁਣ
ਠੀਕ ਆ ਬਾਪੂ। ਕੈਮਰਾ ਬਹੁਤ ਸੋਹਣਾ ਆ।
15,000 ਰੁਪਇਆ ਲੱਗ ਗਿਆ।
15,000 ਲੱਗ ਗਿਆ। ਕੈਮਰਾ ਹੀ ਬੜਾ ਤਗੜਾ ਇਹਦਾ ਬਾਪੂ।
ਠੀਕ ਹੈ, ਪੜ੍ਹਾਈ ਮਾਰ ਕੇ ਫਿਰ ਹੁਣ।
ਪੁੱਤਰ ਦੇ ਜਵਾਨ ਹੋ ਜਾਣ ਤੇ।
ਫੋਨ ਲਾਉਣੀ ਆ ਉਹਨੂੰ, ਮੇਰੇ ਘਰ ਦੇ ਤੇ ਮੇਰਾ ਰਿਸ਼ਤਾ ਕਰਨ ਨੂੰ ਫਿਰਦੇ ਆ। ਲਾ ਕੇ ਪੁੱਛਦੇ ਆ ਕੀ ਕਹਿੰਦਾ ਗਾ।
ਆਹ ਫੋਨ ਦਾ ਕਿਹਦਾ ਆ ਗਿਆ ਯਾਰ? ਪ੍ਰੀਤ ਦਾ ਲੱਗਦਾ ਓਏ। ਚੱਲ ਗੱਲ ਕਰ ਹੀ ਲੈਂਦੇ ਆ। ਹੈਲੋ।
ਹੈਲੋ।
ਹਾਂ, ਕਿਵੇਂ ਲਿਆ ਸੀ ਫੋਨ?
ਜੀ, ਮੇਰੇ ਘਰ ਦੇ ਨਾ ਮੇਰਾ ਰਿਸ਼ਤਾ ਕਰਨ ਨੂੰ ਫਿਰਦੇ ਆ।
ਐਂ ਤੇਰਾ ਰਿਸ਼ਤਾ ਕਿਵੇਂ ਕਰ ਦੇਣਗੇ ਮੇਰੀ ਮਰਜ਼ੀ ਤੋਂ ਬਗੈਰ? ਮੈਂ ਕੱਲ ਨੂੰ ਹੀ ਆਉਣਾ ਹੈ।
ਠੀਕ ਹੈ ਜੀ, ਠੀਕ ਹੈ ਜੀ।
Lost in this cosmic abyss, my mind takes flight. The echoes pulsating, setting the stage for the night.
ਯਾਰ ਪੈਸੇ ਚਾਹੀਦੇ ਹੋਣਗੇ ਤੇ ਹੁਣ ਆਪਾਂ ਬਾਪੂ ਤੋਂ ਪੈਸੇ ਪੁੱਛੀਏ ਯਾਰ। ਪੈਸਿਆਂ ਬਿਨਾਂ ਆਪਣਾ ਕੰਮ ਨਹੀਂ ਚੱਲਣਾ, ਕਿਉਂਕਿ ਜਿਹੜੀ ਜ਼ਿੰਦਗੀ ਆ ਇਹ ਪੈਸੇ ਤੋਂ ਬਗੈਰ ਨਹੀਂ ਚੱਲਦੀ। ਉਹ ਡੈਡੀ, ਮੈਨੂੰ ਪੈਸੇ ਚਾਹੀਦੇ ਸੀ, ਪੈਸੇ ਦੇ।
ਹਾਂਜੀ। ਕੱਲ ਤਾਂ ਲੈ ਗਿਆ 10 ਰੁਪਇਆ।
ਕੱਲ ਦੀ ਗੱਲ ਕੱਲ ਨਾਲ ਆਈ, ਮੈਨੂੰ ਯਾਰ ਅੱਜ ਚਾਹੀਦੇ ਆ।
ਐਂ ਰੋਜ਼ ਰੋਜ਼ ਪੈਸੇ ਨਹੀਂ ਮਿਲਦੇ ਤਾਂ।
ਯਾਰ ਆਹ ਤਾਂ ਤੇਰੀ ਮਾੜੀ ਗੱਲ ਆ, ਹੁਣ ਮੇਰੀ ਵੀ ਜ਼ਿੰਦਗੀ ਆ ਯਾਰ, ਮੈਂ ਵੀ ਜ਼ਿੰਦਗੀ ਜਿਉਣੀ ਆਪਦੀ।
ਰੋਜ਼ ਪੈਸੇ ਕਿੱਥੋਂ ਲੈ ਕੇ ਆਵਾਂ ਇਹਨਾਂ ਮੈਂ?
ਪੈਸੇ ਮੈਨੂੰ ਨਹੀਂ ਪਤਾ ਨਹੀਂ ਕਿੱਥੋਂ ਮਰਜ਼ੀ ਲਿਆ ਕੇ ਦੇ, ਮੈਨੂੰ ਤਾਂ ਪੈਸੇ ਚਾਹੀਦੇ ਆ।
ਨਹੀਂ, ਨਹੀਂ ਮਿਲਦੇ ਪੈਸੇ ਤੁਹਾਨੂੰ।
ਤੂੰ ਨਸ਼ੇੜੀ ਨਸ਼ੇੜੀ ਬਣ ਗਿਆ ਤੂੰ ਤਾਂ।
ਨਸ਼ੇੜੀ ਮੈਨੂੰ ਐਂ ਦੱਸ, ਮੈਨੂੰ ਨਸ਼ਾ ਪੱਤਾ ਕਰਦੇ ਨੂੰ ਦੇਖਿਆ ਕਿਤੇ? ਮੈਂ ਤੈਨੂੰ ਅੱਜ ਤੱਕ ਕਦੇ ਕਿਤੇ ਲਾਂਭਾ ਦਵਾਇਆ ਹੈ?
ਫਿਰ ਇੰਨੇ ਪੈਸੇ ਜਾਂਦੇ ਕਿੱਧਰ ਆ?
ਜਾਂਦੇ ਕਿੱਧਰ ਆ? ਮੈਂ ਵੀ ਹੁਣ ਖਾਣਾ ਪੀਣਾ ਵੀ ਹੈ ਤੇ ਮੈਨੂੰ ਯਾਰਾਂ ਦੋਸਤਾਂ ਦੇ ਨਾਲ ਬੈਠ ਕੇ ਮੈਨੂੰ ਖਵਾਉਣਾ ਪਿਆਉਣਾ ਵੀ ਪੈਂਦਾ। ਜਦੋਂ ਕਈ ਵਾਰੀ ਹਫ਼ਤੇ ਬਾਅਦ ਇਕੱਠੇ ਹੁੰਦੇ ਆ ਅਸੀਂ।
ਫਿਰ ਖਰਚਾ ਵੀ ਘਟਾਉਣਾ ਹੋਵੇ, ਇੰਨਾ ਖਰਚਾ ਦੇ ਕਿੰਨਾ 10,000 ਮਹੀਨਾ ਖਰਚਾ ਕਰੀ ਜਾਣਾ।
ਖਰਚਾ ਤਾਂ ਯਾਰ ਤੂੰ ਕਿਹੜਾ ਥੋੜਾ ਕਰਨਾ ਹੈ?
ਮੈਂ ਇੰਨਾ ਖਰਚਾ ਕਿੱਥੋਂ ਕੀਤਾ?
ਹੋਰ ਹੁਣ ਮੈਨੂੰ ਨੀ ਪਤਾ ਵੀ ਪੈਸੇ ਦੇ।
ਨਹੀਂ ਹੁੰਦੇ ਪੈਸੇ।
ਮੰਮੀ, ਮੈਨੂੰ ਪੈਸੇ ਦੇ ਦਿਓ।
ਤੇ ਆਇਆ ਕਿੱਥੋਂ ਆ ਤੂੰ ਤੜਕੇ ਦਾ ਗਿਆ ਹੋਇਆ?
ਮੈਂ ਤਾਂ ਖੇਤ ਗਿਆ ਹੋਇਆ ਸੀ।
ਖੇਤ ਤਾਂ ਕਾਹਨੂੰ ਗਿਆ ਗਾ, ਮੈਨੂੰ ਤਾਂ ਲੱਗਦਾ ਤੂੰ ਮਾੜੀ ਸੰਗਤ ਨਾਲ ਰਲ ਗਿਆ।
ਨਹੀਂ ਮੰਮੀ, ਅੱਜ ਤੱਕ ਤੁਹਾਨੂੰ ਲਾਂਭਾ ਦਵਾਇਆ ਕਿਤੇ?
ਆ ਲਾਂਭੀ ਹੈਗਾ, ਅੱਧੀ ਰਾਤ ਹੋ ਜਾਂਦੀ, ਅੱਧੀ ਰਾਤ ਤੋਂ ਤੂੰ ਮੁੜਦਾ ਨਹੀਂ ਹੈਗਾ। ਸਾਰਾ ਸਾਰਾ ਦਿਨ ਮੈਂ ਤੇਰੇ ਮਗਰ ਤੁਰੀ ਫਿਰਦੀ ਆਂਗੀ। ਆਏ ਮੈਂ ਤੋਂ ਪੈਸੇ ਮੰਗੀ ਨੇ, ਸਾਡੇ ਕੋਲ ਪੈਸੇ ਹੈ ਨਹੀਂ ਗੇ।
ਦੇਖ ਲਓ, ਤੁਹਾਡੀ ਮਰਜ਼ੀ ਹੈ।
ਨਾ ਹੈ ਨਹੀਂ, ਤੂੰ ਤਾਂ ਖਰਚਾ ਬਹੁਤ ਕਰਨ ਲੱਗ ਗਿਆ ਪੁੱਤ ਹੁਣ।
ਮੰਮੀ, ਮੈਨੂੰ ਤਾਂ ਬਾਹਲੇ ਜ਼ਰੂਰੀ ਚਾਹੀਦੇ ਸੀ ਪੈਸੇ।
ਮੈਂ ਕਿਹਾ ਪੁੱਤ ਮੇਰੇ ਕੋਲ ਨਹੀਂ ਹੈਗੇ, ਤੂੰ ਤਾਂ ਖਰਚੇ ਬਾਹਲੇ ਕਰਨ ਲੱਗ ਗਿਆ। ਰੋਜ਼ ਰੋਜ਼ 5-5 ਹਜ਼ਾਰ ਰੁਪਇਆ ਲੈ ਜਾਣਾ, ਪਤਾ ਨਹੀਂ ਕਿੱਥੇ ਤੁਰਿਆ ਫਿਰਦਾ, ਅੱਧੀ ਰਾਤ ਤੱਕ ਘਰੇ ਨਹੀਂ ਵੜਦਾ ਹੈਗਾ। ਮੈਂ ਤੇਰੇ ਮਗਰ ਤੁਰੀ ਫਿਰਦੀ ਹਾਂ। ਮੈਂ ਤੇਰੇ ਬਾਪੂ ਨੂੰ ਕਿਹਾ ਸੀ, ਉਹਨਾਂ ਨੂੰ ਸਮਝਾ ਦੇ ਤੇ ਡੈਡੀ।
ਉਹ ਮੈਨੂੰ ਤੁਹਾਡੀ ਵੀ ਟੈਨਸ਼ਨ ਰਹਿੰਦੀ ਹੈਗੀ। ਮੈਨੂੰ ਸਾਰਾ ਮਤਲਬ ਕਿ ਮੈਂ ਘਰ ਦੇ ਬਾਰੇ ਵੀ ਸੋਚਦਾ, ਬਾਹਰ ਅੰਦਰ ਵੀ ਮੈਨੂੰ ਸਾਰੇ ਪਾਸੇ ਜਾਣਾ ਆਉਣਾ ਪੈਂਦਾ।
ਕਿੱਥੇ ਜਾਣਾ ਆਉਣਾ ਪੈਂਦਾ?
ਸਾਰੇ ਕਿਤੇ ਮੈਨੂੰ ਰਿਸ਼ਤੇਦਾਰਾਂ ਨੇ ਵੀ ਜਾਣਾ ਆਉਣਾ ਪੈਂਦਾ। ਕਈ ਵਾਰ ਮੈਂ ਬਿਮਾਰ ਠਮਾਰ ਹੋ ਜਾਂਦਾ, ਉਹ ਵੀ ਮੈਨੂੰ ਆਪਦੇ ਕੋਲ ਖਰਚਾ ਪਾਣੀ ਕਰਨਾ ਪੈਂਦਾ।
ਤੂੰ ਮੈਨੂੰ ਅਸਲੀ ਗੱਲ ਦੱਸ ਦਿੰਦੀ।
ਜੇ ਮੇਰੇ ਕੋਲ ਮੈਂ ਅਸਲੀ ਗੱਲ ਕੀ ਦੱਸਾਂ, ਹੋਰ ਕੋਈ ਗੱਲ ਨਹੀਂ ਹੈਗੀ।
ਹੋ ਗਈ ਗੱਲ ਤਾਂ ਪੁੱਤ।
ਨਹੀਂ ਬੇਬੇ, ਮੈਂ ਤੁਹਾਨੂੰ ਕੋਲ ਉੱਠਿਆ ਪਹਿਲਾਂ ਨਹੀਂ ਕਦੇ।
ਨਹੀਂ ਪੁੱਤ, ਤੂੰ ਮੈਨੂੰ ਦੱਸ ਕੀ ਗੱਲ ਹੈ ਜਿਹੜੀ ਤੂੰ ਰੋਜ਼ ਪੈਸੇ ਮੰਗਦਾ?
ਨਹੀਂ ਨਹੀਂ
ਸਾਡੇ ਕੋਲ ਤਾਂ ਪੈਸੇ ਨਹੀਂ। ਤੂੰ ਉਹਦੇ ਗੱਲ ਦੇ ਬੱਦਲ ਦੀ ਗੱਲ ਦੱਸ ਮੈਨੂੰ।
ਨਹੀਂ ਬੇਬੇ, ਮਰਜ਼ੀ ਹੋਊਗੀ, ਦੇਖ ਲੈ ਸਲਾਹ ਹੋਊਗੀ। ਮੰਮੀ ਨੇ ਤਾਂ ਚੱਲ ਜਵਾਬ ਦੇਦਾ ਪੈਸਾ ਤੇ ਯਾਰ, ਹੁਣ ਡੈਡੀ ਤੋਂ ਦੁਬਾਰੇ ਪੁੱਛੀ ਕੀ ਕਹਿੰਦਾ ਉਹ।
ਸੁੱਤਾ ਪਿਆ ਯਾਰ, ਕੰਮ ਤਾਂ ਬਣੂ ਯਾਰ।
ਕੁਝ ਸਮੇਂ ਬਾਅਦ।
ਆਪਾਂ ਜਾਂਦੀ ਕੀ ਕਰਦਾ ਪਤਾ ਲੈ ਕੇ ਆਵਾਂਗਾ। ਕਿੱਥੇ ਪਏ ਹੋਗੇ?
ਹਾਂਜੀ।
ਉੱਠੋ। ਸੌਦਾ ਪਤਾ ਨਾ ਚਾਹ ਹੈ ਨਾ ਪੱਤੀ ਹੈ।
ਹੋਰ ਕੀ?
ਸਮਾਨ ਮੁੱਕਿਆ ਪਿਆ ਸਾਰਾ। ਸੌਦਾ ਪਤਾ ਸਾਰੀ, ਨਾ ਖੰਡ, ਨਾ ਚਾਹ, ਨਾ ਪੱਤੀ, ਨਾ ਤੇਲ, ਨਾ ਹਲਦੀ ਸਾਰਾ।
ਲਿਆਉਣਾ ਬਟੂਆ ਇਹ ਨਹੀਂ।
ਕਿੱਧਰ ਗਿਆ?
ਦੀਪਕ ਕਿੱਧਰ ਗਿਆ ਫਿਰ?
ਦੇਖ, ਮੈਂ ਤੈਨੂੰ ਕਿੱਦੇ ਨਹੀਂ ਸਮਝਾਈ ਜਾਂਦੀ, ਕੀ ਹੋ ਗਿਆ, ਕਿੱਧਰ ਗਿਆ?
ਉਹ ਜਵਾਬ ਜਿਹਾ ਕੱਢ ਕੇ ਲਿਆ ਤੁਹਾਨੂੰ ਤੇ।
ਜਵਾਕ ਜੇ ਤੈਨੂੰ ਕਿੱਦੇ ਨਹੀਂ ਤਾਂ ਮੈਂ ਤੈਨੂੰ ਲੜੀ ਜਾਂਦੀ ਆ ਵੀ ਮਾੜੀ ਸੰਗਤ ਨਾਲ ਉਹ ਰਾਜੂਗਾ।
ਮੈਂ ਵੀ ਕਿੱਥੇ ਕਿੱਥੇ ਨਿਗਾਹ ਰੱਖਾਂ?
ਵੀ ਉਹਦਾ ਧਿਆਨ ਰੱਖੀ ਤੂੰ।
ਰੱਖਿਆ ਬਥੇਰਾ ਸੀ ਧਿਆਨ ਨਾਲ ਵੀ ਇਹੀ ਫਿਰ ਹੁਣ।
ਲੈ ਹੁਣ ਕਰ ਲੈ ਕੰਮ, ਕੀ ਕਰੇਗਾ? ਕਿੱਦਾਂ ਦੀ ਕਹੀ ਜਾਂਦੀ ਆ ਜੀ।
ਉਹ ਤਾਂ ਤੁਹਾਡੀ ਗੱਲ ਠੀਕ ਆ ਗੱਲ।
ਵੀ ਉਹਦਾ ਧਿਆਨ ਰੱਖੀ, ਉਹਨੂੰ ਨਾ ਚੰਬੜਾ, ਨਾ ਚੰਬੜਾ। ਹੁਣ ਦੇਖ ਲੈ।
ਚੋਰੀਆਂ ਕਰਨ ਲੱਗੂਗਾ।
ਚੋਰੀ ਕਰਨੀ, ਮੈਂ ਤੈਨੂੰ ਕਹਿ ਸੀ ਤੂੰ ਇਹਦੇ ਮਗਰ ਜਾਇਆ ਕਰ।
ਜਾਂਦਾ ਤਾਂ ਕਿੱਥੇ ਕਿੱਥੇ ਮਗਰ ਜਾਵਾਂ ਮੈਂ।
ਉਹ ਹੁਣ ਦੇਖ ਫਿਰ ਉਹਨੂੰ ਲੱਭ ਕਿੱਥੇ ਹੈਗਾ।
ਬਾਹਰ ਕੌਣ ਸੀ ਮੰਮੀ?
ਆਹ ਕੀ ਚੱਕ ਲੈਂਦਾ?
ਮੰਮੀ ਠੀਕ ਆ?
ਤੂੰ ਪਰੇ ਹੋ ਚੱਲ, ਚੱਲ ਪਰੇ ਹੋ ਜਾ। ਆਹ ਕਿੱਥੋਂ ਲਿਆਂਦੀ ਹੈਗੀ? ਚਾਹ ਤਾਂ ਲਿਆਂਦਾ?
ਨਾ ਮੰਮੀ, ਜਾਨ ਬਚਾਉਣਾ ਤਾਂ ਬੜੀ ਗੱਲ ਹੈ। ਮੈਂ ਤਾਂ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ ਹੈਗਾ। ਹੁਣ ਇਹ ਦੁਨੀਆਦਾਰੀ ਹੈ।
ਤੇ ਮੈਂ ਤੈਨੂੰ ਕਿੱਦੇ ਦੀ ਕਹੀ ਜਾਂਦੀ ਸੀ ਤੂੰ ਮਾੜੀ ਸੰਗਤ ਨਾਲ ਹੈਗਾ, ਤੇ ਲੋਕਾਂ ਨੂੰ ਬਾਹਰ ਆਓ।
ਗੱਲ ਐ ਆ, ਮੇਰੀ ਗੱਲ ਸੁਣ ਤੁਸੀਂ। ਜੇ ਹੁਣ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ, ਮੇਰੀ ਜ਼ਿੰਦਗੀ ਆਪਦੀ ਆ।
ਆਓ ਆਓ ਤੁਹਾਡੇ ਡੈਡੀ ਕੋਲੇ। ਫਿਰ ਆਹ ਕਿੱਥੋਂ ਲਿਆਂਦੀ ਹੈਗੀ? ਬਾਹਰ ਨਿਕਲੋ ਇੱਥੋਂ।
ਨਹੀਂ, ਕੁਝ ਨਹੀਂ ਹੁੰਦਾ, ਕੋਈ ਗੱਲ ਨਹੀਂ, ਦੁਨੀਆਦਾਰੀ ਹੈ।
ਨਹੀਂ, ਕੋਈ ਤੈਨੂੰ ਕੋਈ ਰੱਖਣੇ ਨਹੀਂ ਹੈਗੇ ਆਪਾਂ ਇਹ।
ਰਾਤੀ ਬੇਇੱਜ਼ਤੀ ਹੋਈ ਰਹਿ ਰਹੀ ਆ।
ਆਹ ਦੇਖੋ, ਇਹ ਬੇਟੀ ਕਰਾਤੀ। ਚੱਲ ਪਰੇ ਚੱਲ, ਜਾ ਇੱਥੋਂ ਬਾਹਰ ਜਾ।
ਲੋਕ ਨਹੀਂ ਸਮਝ ਨਹੀਂ ਲੋੜ ਨਹੀਂ ਲੋੜ ਨਹੀਂ।
ਜਾ, ਚੱਲ ਬਾਹਰ ਚਲੋ, ਚਲੋ ਇੱਥੋਂ ਬਾਹਰ ਚਲੋ,
ਨਹੀਂ ਮੰਮੀ,
ਲੋ ਵੀ ਅਸੀਂ ਰਾਤ ਦਾ ਮੇਰੇ ਹੱਥ।
ਚਲੋ ਚੱਲ ਬਾਹਰ ਚਲੋ, ਅਸੀਂ ਨਹੀਂ ਲਾਉਂਦੇ ਤੁਹਾਡੇ ਪੈਰੀਂ ਹੱਥ। ਚੱਲ ਚਾੜ ਤਾਂ ਸਾਡਾ।
ਉਹ ਨਹੀਂ, ਉਹ ਕੁਝ ਨਹੀਂ ਹੁੰਦਾ ਵਾ।
ਨਹੀਂ, ਚਲੋ।
ਉਹ ਨਹੀਂ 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 ਨਹੀਂ।
ਚਲੋ ਮੈਂ ਤੁਹਾਡੇ ਮੁੰਡੇ ਨੇ ਹੱਥ ਆ ਤਾਂ ਉੱਪਰ ਲੱਗ ਰਹੋ ਸਾਡੇ ਕੋਲ।
ਆਹ ਪਹਾ ਖਾਓ ਨਹੀਂ।
ਚੱਲ ਪਾਪਾ, ਅਸੀਂ ਉੱਤੇ ਹੀ ਰਹਿ ਲਾਂਗੇ।
ਹਾਂ, ਚਲੋ ਲੱਗ ਰਹੋ ਸਾਡੇ ਕੋਲ।
ਅਸੀਂ ਤਾਂ ਉੱਤੇ ਹੀ ਰਹਿ ਲਾਂਗੇ, ਕੋਈ ਗੱਲ ਨਹੀਂ।
ਓਹੋ, ਬੜਾ ਚੰਦ ਚਾੜਿਆਗਾ। ਓਹੋ, ਚੱਕਰ ਆਈ ਜਾਂਦੇ ਆ ਮੈਨੂੰ ਤਾਂ। ਉਹ ਨੀ ਕੀ ਕਰਾਂ?
ਵੀਰ ਕੀ ਹੋ ਗਿਆ? ਵੀਰ ਕੀ ਹੋ ਗਿਆ?
ਚੱਕਰ ਆ ਗਿਆ।
ਪਾਣੀ ਲੈ ਕੇ ਦਿਓ।
ਚੱਕਰ ਆ ਗਿਆ।
ਪਾਣੀ ਲੈ ਕੇ। ਅਸੀਂ ਵੀ ਪਾਣੀ ਪੀਣਾ।
ਓਹੋ,
ਕੀ ਹੋਇਆ ਜੀ? ਕੀ ਹੋਇਆ ਸੀ ਵੀਰ?
ਚੱਕਰ ਆ ਗਏ, ਦਿਮਾਗ ਤੇ ਟੈਨਸ਼ਨ ਪੈ ਗਈ। ਮੇਰੀਆਂ ਤਾਂ ਨਾ ਗੱਲਾਂ ਸੁਣ ਕੇ ਉਹਨਾਂ ਦੀ ਅੱਖਾਂ ਮੂਹਰੇ ਨੇਰੀ ਹੋਈ ਆ ਗਈ। ਉਹਨਾਂ ਨੂੰ ਦੇਖ ਕੇ ਅੱਖਾਂ ਮੂਹਰੇ ਨੇਰੀ ਆ ਗਈ। ਮੈਂ ਤੈਨੂੰ ਕਿੱਦੇ ਦੀ ਸਮਝਾਈ ਜਾਂਦੀ ਸੀ ਵੀ ਉਹਨੂੰ ਸਮਝਾ ਲੈ, ਸਮਝਾ ਲੈ, ਸਮਝਾ ਲੈ।
ਕੀ ਪਤਾ ਸੀ ਇਹ ਗੱਲਾਂ ਦਾ।
ਤੂੰ ਤਾਂ ਸਮਝਾਇਆ ਹੀ ਨਹੀਂ। ਬਸ ਹੁਣ ਤਾਂ ਮੇਰੀ ਜਾਨ ਗਈ, ਗਈ ਹੁਣ ਤਾਂ।
ਐ ਨਹੀਂ ਮੈਂ ਵੀ ਖੇਤਾਂ ਮੈਂ ਮੂੰਹ ਬਹਿ ਜਾਣਾ,
ਤੂੰ ਸੱਦ ਕੇ ਚੱਲ ਦੇਖ ਲੈ, ਲਿਆਉਣੀ ਆ ਸੱਦ ਕੇ, ਸੱਦ ਲਿਆ।
ਮੂੰਹ ਬਹਿ ਜਾਣਾ। ਉਹ ਫਿਰ ਕੀ ਭਾਲ ਪ੍ਰੀਤ ਪੁੱਤ,
ਹਾਂਜੀ ਡੈਡੀ ਜੀ।
ਸਾਨੂੰ ਗਲਤੀ ਤਾਂ ਮਾਫ ਕਰ ਦੇ, ਠੀਕ ਆ? ਤੁਸੀਂ ਆਪਦੀ ਮਾਂ ਨੂੰ ਕੋਈ ਸਾਂਭ ਤੂੰ, ਠੀਕ ਆ?
ਕੀ ਹੋ ਗਿਆ ਜੀ ਮੰਮੀ ਨੂੰ?
ਮੈਂ ਚੱਕਰਾਂ ਕੇ ਡਿੱਗੀ ਉਹਦੇ ਉਦੋਂ ਉੱਠੀ।
ਡੈਡੀ ਜੀ, ਮੈਂ ਤਾਂ ਕੋਈ ਜਵਾਬ ਦਿੱਤੇ ਨਹੀਂ, ਮੰਮੀ ਜੀ ਆਪ ਹੀ ਨਹੀਂ ਬੁਲਾਉਂਦੇ ਮੈਨੂੰ।
ਸਾਡੇ ਮਨ ਤਾਂ ਗੁੱਸਾ ਸੀ।
ਕੋਈ ਨਾ ਡੈਡੀ ਜੀ, ਮੈਂ ਸਾਂਭ ਲੈਂਦੀ ਹਾਂ।
ਮੈਂ ਖੇਤ ਜਾਣਾ ਨਹੀਂ, ਠੀਕ ਚੰਗਾ?
ਕੋਈ ਨਾ ਜੀ।
ਉਹ ਧਿਆਨ ਰੱਖ ਵੀ, ਚੰਗਾ?
ਠੀਕ ਹੈ ਜੀ। ਦੇ ਚੱਲ ਪਾਣੀ ਤਾਂ ਨਹੀਂ ਫੜਾਉਣੀ ਆ ਮੰਮੀ ਨੂੰ, ਪਤਾ ਨਹੀਂ ਵਿਚਾਰੀ ਕਿੰਨੀ ਕੁ ਬਿਮਾਰ ਹੋ ਗਈ।
ਤੇਰੀ ਮੰਮੀ
ਮੰਮੀ ਜੀ, ਪਾਣੀ ਲੈ ਲਓ। ਮੰਮੀ ਜੀ, ਪਾਣੀ ਲੈ ਲਓ ਨਾ, ਦਵਾਈ ਲੈ ਲਓ। ਲੈ ਹੈਂ, ਦਵਾਈ ਲੈ ਲਓ ਜੀ, ਆ ਲਓ ਜੀ। ਠੀਕ ਹੋ ਤੁਸੀਂ?
ਹਾਂ ਹਾਂ, ਕੌਣ?
ਪ੍ਰੀਤ ਆ ਮੰਮੀ ਜੀ ਮੈਂ।
ਅੱਛਾ, ਠੀਕ ਹੈ,
ਭੈਣ ਜੀ, ਤੁਸੀਂ ਲੈ ਲੱਤਾਂ ਮੰਡਾ ਮੈਂ ਤੁਹਾਡੀਆਂ।
ਠੀਕ ਹੈ। ਜਿਉਂਦੀ ਰੱਖਦੀਏ। ਜੇ ਮੈਂ ਪਹਿਲਾਂ ਹੀ ਸੋਚ ਲਾਉਂਦੀ, ਮੈਂ ਨਹੀਂ ਤੁਹਾਡੇ ਨਾਲ ਲੜੀ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਮੇਰਾ ਪੁੱਤ ਤੇ ਮੇਰੀ ਨੂੰਹ ਮੇਰੇ ਨੂੰ ਇੰਨਾ ਠੀਕ ਕਰਨਗੇ, ਤੁਸੀਂ ਇੰਨਾ ਮੇਰੀ ਸੇਵਾ ਕਰੋਗੇ।
ਉਹ ਤਾਂ ਕੋਈ ਨਾ ਮੰਮੀ ਜੀ, ਸਾਡਾ ਫਰਜ਼ ਬਣਦਾ ਮੰਮੀ ਜੀ।
ਹਾਂ, ਮੈਂ ਤਾਂ ਐਵੇਂ ਸੋਚਿਆ, ਉਹ ਧੀ ਮੇਰੀ ਸੀ, ਤੂੰ ਵੀ ਮੇਰੀ ਧੀ ਹੈਗੀ। ਕੋਈ ਨਾ ਧੀਏ, ਮੈਂ ਤੁਹਾਡੇ ਨਾਲ ਅੱਗੇ ਤੋਂ ਨਹੀਂ ਲੜਿਆ ਕਰਦੀ।
ਕੋਈ ਨਾ ਮੰਮੀ ਜੀ, ਚੱਲ ਤੁਹਾਨੂੰ ਗਲਤੀ ਦਾ ਅਹਿਸਾਸ ਹੋਇਆ, ਇੰਨਾ ਹੀ ਬਹੁਤ ਹੈ ਜੀ ਸਾਡੇ ਲਈ ਤਾਂ।
ਹਾਂ, ਬਗਾਨੀਆਂ ਧੀਆਂ ਵੀ ਆਪਦੀਆਂ ਹੀ ਧੀਆਂ ਨਹੀਂ ਆ। ਹੈ, ਮੈਂ ਤਾਂ ਗਲਤੀ ਸੋਚ ਲਿਆ ਸੀਗਾ, ਜੇ ਨਾ ਅਬੋਰਸ਼ਨ ਕਰਵਾਈ ਹੁੰਦੀ ਉਹੀ ਮੇਰੀ ਧੀ ਹੋਣੀ ਸੀ, ਉਹੀ ਮੇਰਾ ਪੁੱਤ। ਇਹ ਮੇਰਾ ਪੁੱਤ ਕਿੱਥੋਂ ਹੋਣਾ ਸੀਗਾ? ਉਸੇ ਨੇ ਮੈਨੂੰ ਸਾਂਭਣਾ ਸੀ, ਇਹ ਮੈਨੂੰ ਕਿੱਥੋਂ ਸਾਂਭਦੇ ਫਿਰ? ਉਹੀ ਮੇਰੀ ਧੀ ਨੇ ਮੈਨੂੰ ਸਾਂਭਣਾ ਸੀਗਾ। ਲੈ, ਮੈਨੂੰ ਤਾਂ ਮੇਰੀ ਨੂੰਹ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਕਰਦੀ ਮਾਫੀ ਮੰਮੀ ਜੀ।
ਨਾ ਪੁੱਤ, ਮੈਂ ਤੈਨੂੰ ਧੱਕੇ ਮਾਰੇ, ਇੰਨਾ ਮੈਨੂੰ ਤਾਂ ਪਤਾ ਹੀ ਨਹੀਂ ਸੀ। ਤੁਸੀਂ ਵੀ ਸਾਡੀਆਂ ਧੀਆਂ ਹੋ, ਤੁਹਾਨੂੰ ਅਸੀਂ ਕਦੇ ਧੱਕੇ ਨਹੀਂ ਮਾਰਨੇ ਚਾਹੀਦੇ। ਆਪਦੀਆਂ ਧੀਆਂ ਨਾਲ ਗਲ ਲਾ ਕੇ ਰੱਖਣਾ ਚਾਹੀਦਾ। ਨੂੰਹਾਂ ਵੀ ਤਾਂ ਆਪਦੀਆਂ ਧੀਆਂ ਨਹੀਂ ਆ।
ਸਾਰੀ ਬਾਤ ਨਹੀਂ ਸੀ।
ਮਾਫੀ ਤਾਂ ਵੀ ਆਪਾਂ ਬੱਚਿਆਂ ਨੂੰ ਐਵੇਂ ਧੱਕੇ ਮਾਰੀ ਗਏ,
ਠੀਕ ਹੈ।
ਆਪਾਂ ਘਰੋਂ ਕੱਢੀ ਗਏ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਪਣੀ ਇੰਨੀ ਸੇਵਾ ਕਰਨਗੇ।
ਐ ਤਾਂ ਗੁੱਸਾ ਆਉਂਦੀ ਹੈ ਜੱਟ।
ਚਲੋ ਐਂ ਤਾਂ ਫਿਰ ਬੱਚੇ ਨੇ ਗਲਤ ਆਪਣੇ ਉੱਤੋਂ ਦੀ ਹੋ ਕੇ ਕੰਮ ਕੀਤਾ ਵੀ ਫਿਰ ਐਂ ਤਾਂ ਹੁਣ ਆਪਾਂ ਹਾਂ, ਹੁਣ ਠੀਕ ਨੇ, ਵਧੀਆ ਹਨਾ ਆਪਦੇ
ਚਲ ਹੁਣ ਤਾਂ ਠੀਕ ਆ ਚਲੋ। ਚਲੋ
ਮੰਮੀ, ਮੈਂ ਵੀ ਤੁਹਾਡੇ ਮਾਫੀ ਚਾਹੁੰਦਾ।
ਚੱਲ ਕੋਈ ਨਾ ਪੁੱਤ, ਕੋਈ ਨਾ ਪੁੱਤ, ਕੋਈ ਨੀ,
ਫਿਰ ਤੂੰ ਵੀ ਮੈਂ ਮਾਫੀ ਚਾਹੁੰਦਾ ਸੀ। ਹੂੰ।
ਉਹ ਜਿਉਂਦੇ ਬਾਜੋ।
ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ ਤੁਸੀਂ, ਠੀਕ ਹੈ?
ਹੋਰ।
ਜਿਉਂਦੇ ਵਸਦੇ ਰਹੋ ਪੁੱਤ, ਆਈ ਸੇਵਾ ਕਰਦੇ ਰਹੋ, ਮੈਂ ਤੁਹਾਨੂੰ ਐਂ ਕਰਨਾ ਲਾ ਕੇ ਰੱਖੂੰਗੀ।
ਮੰਮੀ ਜੀ, ਮੈਨੂੰ ਵੀ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ।
ਨਾ ਪੁੱਤ,
ਡੈਡੀ ਜੀ, ਮਾਫ ਕਰ ਦਿਓ ਮੈਨੂੰ ਵੀ, ਗਲਤੀ ਹੋ ਗਈ।
ਕਾਹਦੀ ਮਾਫੀ ਧੀਏ, ਕੋਈ ਨੀ, ਨੂੰਹਾਂ ਵੀ ਤਾਂ ਧੀਆਂ ਹੀ ਹੁੰਦੀਆਂ ਨੇ।